ਮਾਵਾ ਸਾਹਿਬ ਅੱਜ ਬਹੁਤ ਆਪਣੇ ਆਪ ਨੂੰ ਉਸਦੇ ਰੂਹਗੇ ਪਰ ਸੋ ਮੈਂ ਜਿਆਦਾ ਸਮਾਨੇ ਲੈਣਾ ਸਾਨੂੰ ਮਾਸਟਰ ਹੁਣਾ ਨੂੰ ਪੂਰੇ ਨਸ्तार ਨਾਲ ਦੱਸਿਆ ਜੀ ਅਸੀਂ ਕਿਸ ਦਰਦਰ ਦੇ ਵਿੱਚ ਫਸੇ ਆਂ ਸਾਨੂੰ ਉਸ ਦਰਦਰ ਦੇ ਵਿੱਚੋਂ ਨਿਕਲਣ ਦੀ ਲੋੜ ਹੈ ਸਾਨੂੰ ਐਜੂਕੇਟਡ ਹੋਣਾ ਚਾਹੀਦਾ ਅੱਜ ਰੋਜ਼ ਤੁਸੀਂ ਭਗਵਾਨ ਵਾਲਜੀ ਮੰਦਿਰ ਵਿੱਚ ਆਂਗੇ ਨਮਸਤਰ ਹੁੰਨੇ ਆ ਪਰ ਉਹਨਾਂ ਦੇ ਹੱਥ ਵਿੱਚ ਕਲਮ ਨਹੀਂ ਜੀ ਬਾਵਾ ਸਾਹਿਬ ਦੀ ਜੋ ਸੋਚਾ ਉਹਨਾਂ ਨੇ ਆਪ ਆਪ ਨੂੰ ਦੇ ਤੋ ਲੋੜ ਹੈ ਇਹਨਾਂ ਚੀਜ਼ਾਂ ਦੀ ਕਿਸੇ ਸ਼ਾਇਰ ਨੇ ਲਿਖਿਆ ਆਲਮ ਨੇ ਕਿਉਂ ਮੁਗੜ ਗਈ ਹੈ ਮਾਰੀ ਬੇਟਾ ਉਹ ਤੇ ਦਲਦ ਭਰਾਵਾ ਚੱਜ ਕਰ ਲਾ ਕੰਮ ਤੈਨੂੰ ਕਰਨਾ ਪੈਣਾ ਆ ਭਾਵੇਂ ਅੱਜ ਕਰ ਲਾ ਭਾਵੇਂ ਕੱਲ ਕਰ ਲਾ ਤੋ ਮੇਰੀ ਅਪੀਲ ਹੈ ਨੌਜਵਾਨ ਸਾਥੀਆਂ ਨੂੰ ਕਿ ਭਾਵੇਂ ਅੱਜ ਕਰੋ ਭਾਵੇਂ ਕੱਲ ਕਰੋ ਇਹ ਮੁਗੜ ਮਾਰ ਕੇ ਬੈਠ ਕੇ ਰਜਾਈਆਂ ਵਿੱਚ ਵੜ ਕੇ 12-12 ਵਜੇ ਤੱਕ ਸੌਂ ਗਏ 바ਵਾ ਸਾਹਿਬ ਦੀ ਸੋਚ ਨੂੰ ਅਪਣਾਇਆ ਨਹੀਂ ਜਾਣਾ ਤੋਂ ਸਾਡੀ ਸਾਰੇ ਹੀ ਤਿਹਾੜਾਂ ਤੋਂ ਪਵਿੱਤਰ ਤਿਹਾੜ ਸਾਡੇ ਵਾਸਤੇ ਇਹ ਹੈ ਜਿੰਨੇ ਸਮਾਜ ਦੇ ਵਿੱਚ ਦੱਬੇ ਪਿਛਲੇ ਸਮਾਜ ਦੇ ਵਿੱਚ ਪੈਦਾ ਹੋਏ ਆ ਲੋਕ ਉਹਨਾਂ ਸਾਰਿਆਂ ਦੀ ਆਖੀ ਉਹਨਾਂ ਨੇ ਕੀਤੀ ਆ ਇੱਕ ਮਿੰਟ ਵਾਸਤੇ ਮੈਂ ਗੱਲ ਕਰਾਂਗਾ ਪਰ ਅਸੀਂ ਕੀ ਕਰਨ ਲੱਪੇ ਅਸੀਂ ਸੇਗਸ ਕਰਦੇ ਆਂ ਕਾਧਾ ਕਰਦੇ ਆਂ ਜੂਸਦੇ ਆਂ ਗਲੇ ਗਲੀ ਮਲੇ ਦੀਆਂ ਲੜਾਈਆਂ ਘਰ ਦੀਆਂ ਲੜਾਈਆਂ ਫਿਰਕਿਆਂ ਦੀਆਂ ਲੜਾਈਆਂ ਇਹਦੇ ਵਿੱਚ ਚੁਲਝ ਗਈ ਸਾਨੂੰ ਬਹੁਤ ਵੱਡੀ ਲੜਾਈ ਜੋ ਕਿਸ ਇਸ ਸਿਸਟਮ ਦੇ ਖਿਲਾਫ ਲੜਨੀ ਚਾਹੀਦੀ ਸੀ ਕਿ ਜੋ ਸਾਨੂੰ ਬਰਾਬਰਤਾ ਦਾ ਅਧਿਕਾਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਲੈ ਕੇ ਦਿੱਤਾ ਜਿਹਦੇ ਖਿਲਾਫ ਅਸੀਂ ਲੜਨਾ ਸੀ ਉਹਦੇ ਵਾਸਤੇ ਅਸੀਂ ਸੁਚੇਤ ਨਹੀਂ ਹੋਏ ਉਹਦੇ ਵਾਸਤੇ ਇਕੱਤਰ ਨਹੀਂ ਹੋਏ ਅਈ ਛੋਟੀਆਂ-ਮੋਟੀਆਂ ਲੜਾਈਆਂ ਦੇ ਵਿੱਚ ਆਂਡੀਆਂ-ਗਵੰਡੀਆਂ ਨਾ ਜਾਂ ਹੋਰ ਆਸੇ-ਪਾਸੇ ਲੜਾਈਆਂ ਦੇ ਵਿੱਚ ਉਲਝ ਕੇ ਰਹਿ ਗਏ ਸੋ ਅੱਜ ਸਮੇਂ ਦੀ ਲੋੜ ਹੈ ਜੇ ਤੁਸੀਂ ਆਪਣੇ ਬੱਚਿਆਂ ਦਾ ਭਲੇਖ ਚਾਹੁੰਦੇ ਹੋ ਉਸ ਨੂੰ ਭਲੇਖ ਚਾਹੁੰਦੇ ਹੋ ਤੇ ਤੁਹਾਨੂੰ ਇਹ ਧਾਈਆ ਕਰਨਾ ਪਏਗਾ ਕਿ ਤੁਹਾਨੂੰ ਇੱਕ ਇਕੱਠੇ ਹੋ ਕੇ ਬਾਬਾ ਸਾਹਿਬ ਨੂੰ ਜੋ ਸਾਨੂੰ ਵੱਡੇ ਪੱਦਰ ਦੇ ਅਧਿਕਾਰ ਲੈ ਕੇ ਦਿੱਤੇ ਆ ਉਹਨਾਂ ਨੂੰ ਜਿਹੜਾ ਬਚਾ ਕੇ ਰੱਖਣਾ ਹੋਵੇਗਾ ਉਹਨਾਂ ਨੂੰ ਬਚਾਉ ਸੁਬਦਾਨ ਨਰਮਤਾ ਬਾਬਾ ਸਾਹਿਬ ਬਖਤ ਭੀਮੌਰ ਮੇਰਕਰ ਪ੍ਰਸਿੱਧ ਫਿਲਾਸਫਰ ਪ੍ਰਸਿੱਧ ਕਾਨੂੰਨਦਾਨ ਪ੍ਰਸਿੱਧ ਪੱਤਰਕਾਰ ਬਹੁ ਗੁਲਾਮੀ ਦੇ ਜੀਰਾਂ ਵਿੱਚ ਜਕੜੇ ਸਾਡੇ ਸਭਾ ਨੂੰ ਗੁਲਾਮੀ ਦੇ ਜੀਰਾਂ ਤੋਂ ਮੁਕਤ ਕਰਨ ਵਾਲੇ ਬਾਬਾ ਸਾਹਿਬ ਭੀਮੌਰ ਮੇਰਕਰ ਜੀ ਜਿੰਨ ਦਾ ਜਨਮ ਹੜਾ ਐ ਸਾ ਸੰਗੋ ਜੀਓ ਸੋ ਸਾਰੇ ਆਪ ਇਕੱਤਰ ਹੋਏ ਆ ਉਹਨਾਂ ਨੂੰ ਲੱਖ ਦਸ ਫੋਨਵਾਸ ਤੇ ਇਕਬਾਲ ਦਾ ਸ਼ੇਰ ਲੱਖੋ ਸਾਲ ਨਰਗ ਸਪਨੀ ਬੇਨੂਰੀ ਤੇ ਰੋਦੀ ਹੈ ਲੱਖੋ ਸਾਲ ਨਰਗ ਸਪਨੀ ਬੇਨੂਰੀ ਤੇ ਰੋਦੀ ਹੈ ਬੜੀ ਮੁਸ਼ਕਿਲ ਜੇ ਹੁੰਦਾ ਹੈ ਚਮਨ ਵਿੱਚ ਤਾਬਰ ਕਾ ਲੱਖੋ ਸਾਲ ਮਰਗਸ ਆਪਣੀ ਤੇ ਨੂਰੀ ਤੇ ਰੋਤੀ ਹੈ ਬੜੀ ਮੁਸ਼ਕਲ ਤੇ ਹੋਤਾ ਹੈ ਚਮਨ ਨੇ ਜਗਾਂਵਰ ਪੈਦਾ ਡਕਟਰ ਬਾਬਾ ਸਾਹਿਬ ਡਾਕਟਰ ਬੀਰੋ ਅਗੜਕਰ ਕੇ ਜੋ ਪੁਰਸ਼ ਸਦੀਆਂ ਵਿੱਚ ਪੈਦਾ ਹੋਇਆ ਕਰਦੇ ਹਨ ਜੋ ਸਾਡੇ ਸਮਾਜ ਲਈ ਰਾਧ ਸੇਰਾ ਬਣ ਕੇ ਆਏ ਸਾਧ ਸੰਗਤ ਜੀਓ ਜੇ ਅੱਜ ਕੋਈ ਸਾਡੇ ਸਮਾਜ ਦਾ ਦਬੇ-ਬੁਜੇ ਲੋਕਾਂ ਦਾ ਰਹਿਨਮਾ ਹੈ ਤੇ ਉਹ ਬਾਬਾ ਸਾਹਿਬ ਡਕਟਰ ਬੀਰੋ ਅਗੜਕਰ ਹੈ ਜਨਮ ਦਿਨ ਮਨਾਉਣਾ ਵੱਡੀ ਗੱਲ ਨਹੀਂ ਲੇਕਿਨ ਉਹਨਾਂ ਦੀ ਫਲਸਫੀ ਉਹਨਾਂ ਦੀ ਵਿਚਾਰਧਾਰਾ ਤੋਂ ਜਾਣੂ ਹੋਣਾ ਬਹੁਤ ਜ਼ਰੂਰੀ ਹੈ ਮੈਂ ਦੇਖ ਰਿਹਾ ਹਾਂ ਕਿ ਅੱਜ ਉਸ ਮਹਾਂ ਰਹਿਬਰ ਦਾ ਜਨਮ ਦਿਹਾੜਾ ਹੈ ਲੇਕਿਨ ਸਾਡੇ ਸਮਾਜ ਦੇ ਲੋਕ ਕਿੰਨੇ ਕਾਪਾ ਕੱਟਰ ਹੋ ਸਕੇ ਅੱਜ ਬਾਬਾ ਸਾਹਿਬ ਨੂੰ ਵੀ ਪੜੇ ਲਿਖੇ ਸਮਾਜ ਦੇ ਧੋਖਾ ਦਿੱਤਾ ਸੀ ਅੱਜ ਕਿੰਨੇ ਕਾਪਾ ਕੱਟਰ ਹੋ ਸਕੇ ਜੇ ਅਸੀਂ ਆਪਣੇ ਰਹਿਬਰਾਂ ਵਾਸਤੇ ਇੱਕ ਦਿਨ ਨਹੀਂ ਕਰ ਸਕਦੇ ਚਲੋ ਖੈਰ ਮੈਂ ਇਸ ਪਾਸੇ ਨਹੀਂ ਜਾਣਾ ਚਾਹੁੰਦਾ 14 ਅਪ੍ਰੈਲ 1800 ਕਲ ਇਸ ਵਿੱਚ ਮੱਧ ਪ੍ਰਦੇਸ਼ ਦੇ ਕਸਬਾ ਬਹੂ ਦੇ ਵਿੱਚ ਬਾਬਾ ਸਾਹਿਬ ਡਾਕਟਰ ਬੀਰੋ ਬੇਟਕਰ ਮਾਤਾ ਭੀਮਾ ਬਾਈ ਔਰ ਪਿਤਾ ਰਾਮਾ ਜੀ ਸੁਭਾਨ ਜੀ ਦੇ ਘਰ ਪੈਦਾ ਹੋਏ ਬਚਪਨ ਦੀਆਂ ਪਰਸਥਿਤੀਆਂ ਜਦੋਂ ਜਾਇਦ ਕਿਉਂਕਿ ਉਸ ਟਾਈਮ ਸ਼ੁਆ ਸ਼ਾਤ जात-पात ਦਾ ਬੋਲ ਬਾਲਾ ਸੀ ਬ੍ਰਾਹਮਣਵਾਦੀ ਸੋਧ ਭਾਰੂ ਸੀ ਬਿੱਜੋ ਬੈਠ ਜਾਓ ਜੇ ਉੱਠ ਕੇ ਜਾਓ ਕਰ ਸੁਣਨ ਵਾਲੀ ਹੈ ਤੁਹਾਡੇ ਬੈਠੋ ਪਲੀਜ਼ ਜੇ ਤੁਸੀਂ ਉੱਠ ਕੇ ਜਾਗੇ ਤੇ ਇਹ ਬਾਬਾ ਸਾਹਿਬ ਤਾਂ ਬਮਾਰ ਹੋ ਗਿਆ ਸੀ ਅੱਗੇ ਕਿੰਨੀ ਬਹੁਤ ਕੱਟ ਹੈ ਹੋਰ ਬੱਤਪੰਦੀਏ ਪ੍ਰਸਿੱਧੀ ਆਉਂਦੀ ਜਨ ਸਰ ਮੁਸਲਮਨ ਮਨੁਵਾਜ ਹੋ ਰਹੇ ਦੇ ਸੀ ਬਾਬਾ ਸਾਹਿਬ ਨੂੰ ਇਹੋ ਜਿਹਾ ਪ੍ਰਸਿੱਧੀ ਸਰਨਾ ਕਰਨਾ ਪਿਆ ਲੇਕਿਨ ਆਪ ਦਰਦਾਪੁਰਕ ਬਟੇ ਰਹੇ ਉਹਨਾਂ ਨੇ ਇੱਕੋ ਵਿਚਾਰ ਸੀ ਕਿ ਮੈਂ ਆਪਣੇ ਸਮਾਜ ਨੂੰ ਗੁਲਾਮੀ ਦੀਆਂ ਜ਼ੰਜੀਰਾਂ ਤੋਂ ਕਿਵੇਂ ਮੁਕਤ ਕਰਨਾ ਹੈ ਜਦੋਂ ਬੱਚਨ ਦੇ ਵਿੱਚ ਸਕੂਲ ਜਾਇਆ ਕਰਦੇ ਸਨ ਦਿਨਾਂ ਦੇ ਨਾਲ ਬਿਤ ਗਰਾ ਬਾਕੀ ਬੱਚਿਆਂ ਨੂੰ ਲਾ ਬਿਠਾਣਾ ਪਾਣੀ ਪੀਣ ਨਹੀਂ ਦੇਣਾ ਇਹੋ ਜਿਹੇ ਦਰਾਸਦੀਆਂ ਸਮਾਜਿਕ ਸਭ ਹੋਤੇ ਹਨ ਇਹਨਾਂ ਤੋਂ ਵੱਧ ਹੋਣਾ ਆਪਾਂ ਨੂੰ ਬਹੁਤ ਜ਼ਰੂਰੀ ਹੈ ਆਪਣੇ ਬੱਚਿਆਂ ਨੂੰ ਉਹਨਾਂ ਬਾਰੇ ਜੜ ਕਰਦੇ ਬਹੁਤ ਨਹੀਂ ਸਮਾ ਬੀਤ ਗਿਆ ਸਿੰਘ ਜਲਦਾਰਿਆ ਸਾਨੂੰ 1942 ਦੇ ਵਿੱਚ ਵਕਾਲਤ ਦੀ ਪੜਾਈ ਕਰਕੇ ਜਦੋਂ ਕੋਰਟ ਦੇ ਵਿੱਚ ਕਾਲੋ ਸ਼ੁਰੂ ਕੀਤੀ ਉੱਥੇ ਵੀ ਵਕੀਲਾਂ ਦਾ ਬਖੌਣ ਵਕੀਲਾਂ ਵੱਲੋਂ ਵਿਜਗਰਾ ਪ੍ਰਸਤੀ ਵਿਜਗਰਾ ਹਰਠਾ ਹਾਂ ਤੇ ਬਾਬਾ ਸਾਹਿਬ ਦੇ ਬਸਤੇ ਨਾਲੇ ਲਿਖਨੇ ਹੁਣੇ ਬਾਹਰ ਹੋਵੇ ਬਾਬਾ ਸਾਹਿਬ ਬਗੇ ਦੂਰ ਬਗੀਰ ਸਕਦੇ ਸਨ ਸਸਮਿਥਿਓ ਜਿਹੜੋ ਗਲੇਰ ਤੋਂ ਤਿੰਨ ਪੱਤਰਕਾਰ ਤੇਜਾ ਰਾਸਿਆ ਨੂੰ ਮਿਲਣ ਵਾਸਤੇ ਆਏ ਤੇ ਸਭ ਤੋਂ ਪਹਿਲਾਂ ਉਹ ਮਹਾਤਮਾ ਗਾਂਧੀ ਨੂੰ ਮਿਲੇ ਬਾਹਰ ਬਸਰੀ ਬਾਹਰ ਬੰਨ ਮੇਕਾ ਚੋਦਾ ਕਿਉਂਕਿ ਮਹਾਤਮਾ ਬਾਈ ਗਾਂਧੀ ਨੂੰ ਮਿਲੇ ਤੇ ਗਾਂਧੀ ਸੁੱਤੇ ਬੈਸਨ ਉਸ ਤੋਂ ਬਾਅਦ ਜਵਾਹਰ ਲਾਲ ਨਰੋਜੀ ਨੂੰ ਮਿਲੇ ਉਹਰਾ ਫਰਮਾ ਰਹੇ ਸਨ ਉਸ ਤੋਂ ਬਾਅਦ ਜਨਾ ਨੂੰ ਮਿਲੇ ਪਰਾਂ ਫਰਮਾ ਰਹੇ ਸਨ ਅੱਧੀ ਰਾਤ ਦੇ ਪੈਰ ਜਦੋਂ ਬਾਬਾ ਸਾਹਿਬ ਦੇ ਕੈਮਪ ਵਿੱਚ ਗਏ ਆ ਤੇ ਬਾਬਾ ਸਾਹਿਬ ਕੁਝ ਲਿਖ ਰਹੇ ਸੰਪੀੜ ਰਹੇ ਸੰ ਅੱਗੇ ਕੁਧਾਪਾ ਦਾ ਢੇਰ ਲੱਗ ਰਿਹਾ ਹੈ ਪੱਤਰਕਾਰ ਨੇ ਸਵਾਲ ਕੀਤਾ ਕਿ ਬਾਬਾ ਸਾਹਿਬ ਤੁਸੀਂ ਅੱਧੀ ਰਾਤ ਦੇ ਪੈਰ ਜਾਗ ਰਹੇ ਹੋ ਗੱਦੀ ਜਿੱਥੇ ਬਹਿਣ ਸੇਵ ਜੀ ਰਾਹ ਫਰਮਾ ਰਹੇ ਹਾਂ ਜਿਨ੍ਹਾਂ ਦੇ ਰਾਹ ਫਰਮਾ ਰਹੇ ਤੁਸੀਂ ਜਾਗ ਰਹੇ ਹੋ ਕੀ ਕਰ ਰਹੇ ਹੋ ਕਹਿੰਦੇ ਪੱਤਰਕਾਰੋ ਮੇਰਾ ਸਵਾਲ ਭਲੇ ਸੁਟਾ ਪਿਆ ਹੈ ਕਿ ਉਹਨਾਂ ਦੇ ਹੱਕਾਂ ਦੀ ਰੱਖੀ ਕਰਨੇ ਜਾ ਰਹੇ ਹਨ ਕਿੰਦਾ ਵੱਡਾ ਲੌਜੀਕ ਭਰਿਆ ਜਵਾਬ ਸੀ ਪੱਤਰਕਾਰਾਂ ਨੂੰ ਬਾਬਾ ਸਾਹਿਬ ਦਾ ਸਭ ਨੂੰ ਧਰਮ ਸਿਸ਼ੇਤ ਨੂੰ ਸੋ ਇਹ ਹੈ ਵਿਚਾਰਧਾਰਾ ਬਾਬਾ ਸਾਹਿਬ ਦੀ ਆ ਜੋ ਕੁਝ ਵੀ ਆ ਜਿਹਾ ਆਪਾਂ ਜਿੱਥੇ ਬੈਠੇ ਆ ਜਿ ਅੱਜ ਆਪਾਂ ਨੂੰ ਭਗਤੀ ਦਾ ਅਧਿਕਾਰ ਹੈ ਗੱਲ ਕਰਨ ਦਾ ਅਧਿਕਾਰ ਹੈ ਤੇ ਸਾਰਾ ਬਾਬਾ ਸਾਹਿਬ ਦੀ ਬਰੋਲਾਤ ਹੈ ਸੋ ਮੈਂ ਨੰਬਰ ਆਜਾ ਅੱਜ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਕੁਚਲ ਲਈ ਨਿਤ ਜਿਆ ਘੜੀਆਂ ਜਾ ਰਹੇ ਹਨ ਆ ਗੁਰਪਤਵੰਨ ਸਿੰਘ ਵਰ ਪੰਨੂ ਵਰਗੇ ਬੇਫਰੇ ਲੋਕ ਸਿਰਫਰੇ ਲੋਕ ਜੋ ਸੇ ਕਾਲਸਤਾਨੀ ਯਾਤਵ ਦੀ ਦਸਤਿਆਂ ਪੈਗ ਲਾ ਰਹੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਬਾਬਾ ਸਾਹਿਬ ਦੀ ਫਲਾਸਤੀ ਤੋਂ ਜਾਣੂ ਹੋ ਕਿਹਦੇ ਨੀਂਜੇ ਕਰਦੇ ਹੋ ਤੁਸੀਂ ਕਦੇ ਸਟੈਚੂ ਤੋੜਨ ਦੀ ਗੱਲ ਕਰਦੇ ਆ ਕਦੇ ਬਾਬਾ ਸਾਹਿਬ ਦੀ ਮੂਰਤ ਚ ਤੋੜਨ ਦੀ ਗੱਲ ਕਰਦੇ ਆ ਇਹਨਾਂ ਨੂੰ ਜਾਣ ਲੈਣਾ ਚਾਹੀਦਾ ਹੈ ਕਿ ਬਾਬਾ ਸਾਹਿਬ ਦੀ ਵਿਚਾਰ ਤਾਰਾ ਨਾਲ ਜੁੜੇ ਲੋਕ ਕਦੇ ਤੁਹਾਨੂੰ ਮਾਫਰੀ ਕਰਨਗੇ ਪੰਨੂ ਇਹਦੇ ਪੰਨੂ ਵਰਗੇ ਬੰਦੇ ਨੂੰ ਤੇ ਅੰਦਰ ਦੇਣਾ ਚਾਹੀਦਾ ਹੈ ਅੱਜ ਅਸੀਂ ਇਹਨਾਂ ਦੇ ਪੁੱਤਰ ਸਾਡੇ ਕੋਲ ਹੀਰੂ ਬਣਾ ਰਹੇ ਹਾਂ ਲੋੜ ਹੈ ਸਾਡੇ ਸਮਾਜ ਵਿੱਚ ਜੋ ਠੋਕੇ ਮਿੱਨਾ ਖਲਾਬ ਲਾਭਨ ਹੁੰਦੇ ਵੀ ਅੱਤਵਾਦਵਾਦ ਆਖੋਦੀ ਗੱਲ ਕਰਦੇ ਹਨ ਬਾਬਾ ਸਾਹਿਬ ਦੀ ਇੱਜ਼ਤ ਨਰਖਵਾੜ ਕਰਦੇ ਹਨ ਲੇਕਿਨ ਬੜਾ ਰੇਂਦਾ ਜੋ ਪਰ ਕੱਟਿਆ ਬਾਸ ਸਕਦਾ ਨਹੀਂ ਜਾਤਾ ਸਸਾ ਜੀਓ ਪਿਛਲੇ ਸਾਲ ਮੈਂ ਕੱਪਟਨ ਹੀ ਸੀ ਬਾਬਾ ਸਾਹਿਬ ਦੇ ਉੱਪਰ ਜੋ ਜੰਗ ਵਿੱਚ ਪਰਸ਼ਪੀਰ ਸੀ ਬਰੰ ਵਿੱਚ ਮੈਂ ਆਪਦੇ ਰਵੇ ਕਰਨਾ ਚਾਹੁੰਦਾ ਮੈਂ ਆਪਣੇ ਕਵਤੇ ਦੇ ਵਿੱਚ ਅਭੀ ਗਾਥੀ ਗੱਲ ਕਹਿਣੀ ਹੈ ਸੁੱਤੀ ਹੋਈ ਕੌਮ ਨੂੰ ਜਗਾਇਆ ਭੀਮਰਾਓ ਨੇ ਸੁੱਤੀ ਹੋਈ ਕੌਮ ਨੂੰ ਜਗਾਇਆ ਭੀਮਰਾਓ ਨੇ ਪੂਛ ਨੀਚ ਵਾਲੇ ਪੇਜ ਨੂੰ ਬਟਾਇਆ ਭੀਮਰਾਓ ਨੇ ਸਦੀਆਂ ਤੋਂ ਜਿਹੜੇ ਸੀ ਗੁਲਾਮ ਅਨੁਵਾਦੀਆਂ ਦੇ ਸਦੀਆਂ ਤੋਂ ਜਿਹੜੇ ਸੀ ਗਲ